ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਰਜੇ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੀ ਅਹਿਮ ਮੀਟਿੰਗ ਵੰਡਰ ਰਿਜ਼ੋਰਟ ਵਿਖੇ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਮਹਾਜਨ ਹਸਪਤਾਲ ਖਜ਼ਾਨਾ ਗੇਟ ਅੰਮ੍ਰਿਤਸਰ ਦੇ MD doctor Ashok Mahajan, ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਅਕਸ਼ੇ ਮਹਾਜਨ ਅਤੇ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਉਚੇਚੇ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਨੇ ਆਖਿਆ ਕਿ ਪਹਿਲੀਆਂ ਸਰਕਾਰਾਂ ਵਾਂਗ ਭਗਵੰਤ ਮਾਨ ਸਰਕਾਰ ਵੀ RMP ਡਾਕਟਰਾਂ ਨੂੰ ਰਜਿਸਟਰਡ ਕਰਨ ਦੇ ਲਾਰੇ ਲਾ ਰਹੀ। ਉਹਨਾਂ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਕਿ RMP ਡਾਕਟਰਾਂ ਨਾਲ ਵਿਧਾਨ ਸਭਾ ਵੋਟਾਂ ਤੋਂ ਪਹਿਲਾਂ ਕੀਤੇ ਵਾਅਦੇ ਪੂਰੇ ਕੀਤੇ ਜਾਣ। ਇਸ ਭਰਵੀਂ ਮੀਟਿੰਗ ਨੂੰ ਜ਼ਿਲ੍ਹਾ ਚੇਅਰਮੈਨ ਡਾਕਟਰ ਹਰਜਿੰਦਰ ਸਿੰਘ ਜੱਜ ਘੁਮਾਣ, ਸੂਬਾ ਕਮੇਟੀ ਮੈਂਬਰ ਡਾਕਟਰ ਸੁਖਵਿੰਦਰ ਸਿੰਘ ਦਰਦੀ, ਜ਼ਿਲ੍ਹਾ ਪ੍ਰਧਾਨ ਡਾਕਟਰ ਚਮਨ ਲਾਲ, ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਅਸ਼ੋਕ ਕੁਮਾਰ, ਪ੍ਰੈਸ ਸਕੱਤਰ ਡਾਕਟਰ ਲਖਵਿੰਦਰ ਸਿੰਘ ਸਿੰਘ ਔਲਖ ਸਮੇਤ ਡਾਕਟਰਾਂ ਨੇ ਸੰਬੋਧਨ ਕੀਤਾ। ਇਸ ਮੀਟਿੰਗ ਵਿੱਚ ਉਚੇਚੇ ਤੌਰ ਤੇ ਮਹਾਜਨ ਹਸਪਤਾਲ ਖਜ਼ਾਨਾ ਗੇਟ ਅੰਮ੍ਰਿਤਸਰ ਤੋਂ ਪਹੁੰਚੇ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਅਸ਼ੋਕ ਮਹਾਜਨ, MD Mahajan ਹਸਪਤਾਲ ਦੇ PRO Kulwant Singh ਅਤੇ ਡਾਕਟਰ ਅਕਸ਼ੇ ਮਹਾਜਨ ਨੇ ਦਿਲ ਦੀ ਬਿਮਾਰੀ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਅਤੇ ਦਿਲ ਦੇ ਰੋਗਾਂ ਦੇ ਲੱਗਣ ਤੇ ਕੀ ਕੀ ਲੱਛਣ ਦਿਖਾਈ ਦਿੰਦੇ ਹਨ ਅਤੇ ਇਸ ਤੋਂ ਬਚਣ ਲਈ ਸਾਨੂੰ ਕਿਹੜੀਆਂ ਖਾਣ ਪੀਣ ਵਾਲੀਆਂ ਵਸਤੂਆਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਜੇਕਰ ਕਿਸੇ ਵਿਅਕਤੀ ਨੂੰ ਇਹ ਲੱਛਣ ਦਿਖਾਈ ਦੇਣ ਤਾਂ ਉਸ ਨੂੰ ਕਿਸ ਤਰ੍ਹਾਂ ਆਪਣੇ ਸਰੀਰ ਦੀ ਜਾਂਚ ਕਰਵਾਉਣੀ ਚਾਹੀਦੀ ਹੈ, ਜਿਸ ਨਾਲ ਸਾਨੂੰ ਦਿਲ ਦੇ ਰੋਗਾਂ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਇਸ ਮੌਕੇ ਜ਼ਿਲ੍ਹਾ ਚੇਅਰਮੈਨ ਡਾਕਟਰ ਹਰਜਿੰਦਰ ਸਿੰਘ ਘੁਮਾਣ ਅਤੇ ਸਮੂਹ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੇ ਡਾਕਟਰ ਵੱਲੋਂ ਡਾਕਟਰ ਅਸ਼ੋਕ ਮਹਾਜਨ ਅਤੇ ਡਾਕਟਰ ਅਕਸ਼ੇ ਮਹਾਜਨ ਅਤੇ ਸੂਬਾ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਨੂੰ ਵਿਸ਼ੇਸ਼ ਤੌਰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਮਹਾਜਨ ਹਸਪੀਟਲ ਤੋਂ ਡਾਕਟਰ ਸਾਹਿਬ ਆਏ ਨੇ, ਮੈਂ ਇਹਨਾਂ ਨੂੰ, ਡਾਕਟਰ ਸਾਹਿਬ, ਹਾਰਟਲੀ ਡਾਕਟਰ ਮਹਾਜਨ ਜੀ ਹਸਪੀਟਲ ਤੋਂ ਡਾਕਟਰ ਸਾਹਿਬ ਆਏ ਨੇ, ਉਹਨਾਂ ਦੇ ਓਨਰ ਨੇ, ਨਾਂ ਕੀ ਮੈਨੂੰ ਹਲੇ ਪਤਾ ਨਹੀਂ। ਮੈਂ ਉਹਨਾਂ ਨੂੰ, doctor Sahib, hearty welcome to you, please.
ਲੋਕੋ, ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ। ਅੱਜ ਦਾ ਵਕਤ ਤੇ ਕਹਿੰਦਾ ਆ ਕਿ ਝੂਠੇ ਲੀਡਰ ਬਹੁਤ ਨੇ, ਸੱਚੇ ਲੀਡਰ ਘੱਟ ਨੇ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੱਚਾ ਹਾਂ, ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਝੂਠਾ ਹਾਂ, ਪਰ ਦਿਲ ਦਾ ਕਾਲਾ ਉੱਪਰੋਂ ਜ਼ਰੂਰ ਸੱਚਾ ਹਾਂ। ਮੈਂ ਇਹ ਨਹੀਂ ਕਹਿੰਦਾ ਜਿੱਦਾਂ ਸਟੇਜਾਂ ਤੇ ਲੋਕ ਕਹਿੰਦੇ। ਮੈਂ ਕਹਿੰਦਾ ਕਿ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਹੈ, ਬਸ। ਐਵੇਂ ਬਹੁਤੇ ਭਾਸ਼ਣ ਕਰੀ ਜਾਓ, ਬਹੁਤਾ ਕੁਝ ਸਿਖਾਈ ਜਾਓ। ਮੈਂ ਇੱਕ ਐਲਾਨੀਆ ਕਹਿੰਦਾ ਕਿ ਜਿੱਥੇ ਮਰਜ਼ੀ, ਜਿੱਥੇ ਵੀ, ਜਿਹੜੇ ਵੀ ਹਾਈ ਲੈਵਲ ਤੇ ਮਿਨਿਸਟਰ ਨੇ, ਡਾਇਰੈਕਟਰ ਹੈਲਥ ਨੇ, DHS ਨੇ, ਚੀਫ ਸੈਕਟਰੀ ਨੇ, ਜਾਂ ਹੋਰ ਵੀ ਜਾਂ ਬੋਰਡ ਦੇ ਰਜਿਸਟਰਾਰ ਨੇ, ਜਿੱਥੇ ਮਰਜ਼ੀ ਖੁੱਲ੍ਹੀ ਟਾਕ ਤੇ ਆ ਜਾਣ ਤੇ ਮੈਂ ਹਾਰ ਨਹੀਂ ਸਕਦਾ। ਨਾ ਹੀ।
ਲੇਟ ਹੋ ਗਏ, ਉਹਦੇ ਲਈ ਸ਼ਮਾ ਯਾਚਕ। ਇੱਕ ਸੋਲਿਡ ਰੀਜ਼ਨ ਸੀ, ਰਾਹ 'ਚ ਬਲੌਕੇਜ ਸੀ, ਇਸ ਕਰਕੇ once again I feel apologize. Let's start the subject. Myself, Doctor Ashok Mahajan, Managing Director, Mahajan Hospital, Khazana Gate, Amritsar. Mahajan Hospital is a 75 bedded NABH super specialty hospital, providing all specialty: cardiology, neurology, orthopedic, joint replacement and critical care. ਪਰ ਅੱਜ ਜਿਹੜਾ ਮੇਨ ਸਾਡਾ ਮੋਟਿਵ ਹੈ ਇੱਕ critical care. Myself, I did fellowship in critical care from Apollo, New Delhi. ਤੋ ਅੱਜ ਸਾਡਾ ਮੇਨ ਫੋਕਸ
ਡਾਕਟਰ ਸਾਹਿਬ, ਜਿਹੜਾ ਅੱਜ ਤੁਸੀਂ ਬਟਾਲੇ ਵੰਡਰ ਰਿਜ਼ੋਰਟ ਦੇ ਵਿੱਚ ਜਿਹੜਾ ਤੁਸੀਂ ਅੱਜ ਕੈਂਪ ਲਗਾਇਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜੀ, ਅਸੀਂ ਅੱਜ ਇੱਕ ਮੈਡੀਕਲ ਐਸੋਸੀਏਸ਼ਨ ਬਟਾਲਾ ਵਿੱਚ ਇੱਕ ਕੈਂਪ ਲਗਾਇਆ ਵਾ, ਜਿਹਦੇ ਵਿੱਚ ਆਪਾਂ ਸਾਰੇ ਮੈਡੀਕਲ ਪ੍ਰੈਕਟੀਸ਼ਨਰ, ਜਿਹੜੇ ਲੋਕਲ ਡਾਕਟਰ ਹੈ, ਸਭ ਨੂੰ ਅਸੀਂ ਹਾਰਟ ਦੀ ਬਿਮਾਰੀਆਂ ਬਾਰੇ ਜਾਗਰੂਕ ਕੀਤਾ ਵਾ ਤੇ ਕੀ ਕੀ ਕਰਨਾ ਚਾਹੀਦਾ ਵਾ ਤੇ ਅੱਗੇ ਕਿਵੇਂ ਬਿਮਾਰੀਆਂ ਨੂੰ ਰੋਕਿਆ ਜਾ ਸਕਦਾ ਹੈ ਤੇ ਉਵੇਂ ਕਿਵੇਂ ਇਲਾਜ ਕੀਤੇ ਜਾ ਸਕਦੇ, ਭਾਵੇਂ ਉਹ ਹਾਰਟ ਅਟੈਕ ਹੋਵੇ, ਹਾਰਟ ਫੇਲੀਅਰ ਹੋਵੇ, ਹੋਰ ਵੈਲਵ ਦੀਆਂ ਦਿੱਕਤਾਂ ਹੋਣ।
ਡਾਕਟਰ ਸਾਹਿਬ, ਜਿਹੜਾ ਹਾਰਟ ਦੇ ਮੇਨ ਤੁਸੀਂ ਜਾਣਕਾਰੀ ਦਿੱਤੀ ਹੈ, ਇਹਦੇ ਸੰਬੰਧ ਤੁਸੀਂ ਮਰੀਜ਼ਾਂ ਨੂੰ ਜੇ ਸੰਖੇਪ ਥੋੜ੍ਹੀ ਜਾਣਕਾਰੀ ਦਿਓ ਤਾਂ ਇਹਦੇ ਨਾਲ ਥੋੜ੍ਹਾ ਉਹਨਾਂ ਦਾ ਬਚਾਅ ਹੋ ਸਕੇ।
ਮੇਨ ਦਿੱਕਤ ਦੇਖੋ, ਹਰ ਬੰਦੇ ਨੂੰ ਆਪਣੇ ਹਾਰਟ ਦੀ ਤੇ ਪਹਿਲੇ ਤੇ ਬਿਮਾਰੀਆਂ ਨੂੰ ਰੋਕਣ ਤੇ ਫੋਕਸ ਕਰਨਾ ਚਾਹੀਦਾ। ਮੇਨ ਖਾਣਾ ਪੀਣਾ ਨਮਕ ਵਾਲੀਆਂ ਚੀਜ਼ਾਂ ਜਾਂ ਤਲੀਆਂ ਚੀਜ਼ਾਂ ਦਾ ਅਵੋਇਡ ਕਰਨਾ ਚਾਹੀਦਾ। ਜਿਹੜੇ ਮਰੀਜ਼ ਬੀਪੀ ਤੇ ਸ਼ੂਗਰ ਜਾਂ ਕਿਡਨੀ ਦੀ ਦਿੱਕਤ ਹੈ, ਉਹਨਾਂ ਨੂੰ ਆਪਣੀ ਦਵਾਈ ਰੈਗੂਲਰ ਟਾਈਮ ਤੇ ਜ਼ਰੂਰ ਲੈਣੀ ਚਾਹੀਦੀ ਹੈ। ਬਾਕੀ ਜੇ ਮਰੀਜ਼ ਨੂੰ ਕੋਈ ਦਿੱਕਤ ਹੁੰਦੀ ਹੈ ਜਾਂ ਜਿਵੇਂ ਤੁਰਨ ਫਿਰਨ ਤੇ ਸਾਹ ਫੁੱਲਣਾ ਜਾਂ ਕੋਈ ਛਾਤੀ 'ਚ ਭਾਰੀਪਨ ਜਾਂ ਦਰਦ ਹੋਣਾ ਜਾਂ ਕੋਈ ਚੱਕਰ ਆ ਕੇ ਡਿੱਗ ਜਾਣਾ, ਇਹੋ ਜਿਹੇ ਲੱਛਣ ਜੇ ਕੋਈ ਵੀ ਮਰੀਜ਼ ਨੂੰ ਜਾਂ ਥੋੜ੍ਹਾ ਤੁਰਨ ਤੇ ਥਕਾਵਟ ਮਹਿਸੂਸ ਹੋਣੀ, ਤੇ ਆਪਣਾ ਇੱਕ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ। ਬੇਸਿਕ ਜਾਂਚ ਜਿਵੇਂ ਕਿ ਇੱਕ ECG ਤੇ ਹਾਰਟ ਦੀ ਇਕੋ ਬਹੁਤ ਬੇਸਿਕ ਟੈਸਟ ਹੈ, ਇਹ ਐਟਲੀਸਟ ਜ਼ਰੂਰ ਦਿਖਾ ਕਰਾਉਣਾ ਚਾਹੀਦਾ ਤੇ ਇੱਕ ਚੰਗੇ ਕਾਰਡੀਓਲੋਜਿਸਟ ਜਾਂ ਮੈਡੀਸਿਨ ਦੇ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ।
ਆਪਣਾ ਹਸਪੀਟਲ ਦੇ ਵਿੱਚ ਕਿਹੜਾ ਕਿਹੜਾ ਟਰੀਟ ਚੱਲਦਾ ਹੈ?
ਜੀ, ਸਾਡਾ ਹਸਪੀਟਲ ਅੰਮ੍ਰਿਤਸਰ 'ਚ ਖਜ਼ਾਨਾ ਗੇਟ ਮਹਾਜਨ ਹਸਪੀਟਲ ਹੈ। ਉਹ ਇੱਕ ਬਹੁਤ ਪੁਰਾਣਾ ਕਿ 25 ਸਾਲ ਤੋਂ ਹਸਪੀਟਲ ਜੋ ਕਿ ਚੱਲ ਰਿਹਾ, ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ, ਹਰ ਫੀਲਡ ਕਾਰਡੀਓਲੋਜੀ ਜਿਵੇਂ ਕਿ ਮੇਨ ਫੀਲਡ ਹੈ, ਹਾਰਟ ਦੀ ਬਿਮਾਰੀਆਂ, ਬਾਕੀ ਨਿਊਰੋਲੋਜੀ, ਆਰਥੋਪੈਡਿਕ ਸਰਜਰੀ, ਮੈਡੀਸਿਨ ਸਭ ਕੁਝ ਅਵੇਲੇਬਲ ਹੈ। ਸਾਰੇ ਟਾਈਪ ਦੀਆਂ ਫੈਸਿਲਿਟੀਜ਼ ਅਵੇਲੇਬਲ ਹੈ।
ਸਰ, ਆਯੁਸ਼ਮਾਨ ਕਾਰਡ ਜਿਹੜਾ ਸਰਕਾਰ ਵੱਲੋਂ, ਉਹਦੇ ਵਿੱਚ ਉਹ
ਜੀ, ਆਯੁਸ਼ਮਾਨ ਕਾਰਡ ਵੀ ਜੋ ਕਿ ਗੌਰਮੈਂਟ ਦੀ ਸਕੀਮ ਹੈ, ਜਿਹਦੇ ਵਿੱਚ 5 ਲੱਖ ਤੱਕ ਦਾ ਫ੍ਰੀ ਇਲਾਜ ਹੁੰਦਾ ਵਾ। ਸਾਡੇ ਹਸਪੀਟਲ ਵਿੱਚ ਕਾਰਡੀਓਲੋਜੀ ਯੂਨਿਟ ਵਿੱਚ ਆਯੁਸ਼ਮਾਨ ਦਾ ਕਾਰਡ ਚੱਲਦਾ ਹੈ, ਜੋ ਕਿ ਸਟੰਟਿੰਗ ਜਾਂ ਪੇਸਮੇਕਰ ਕਿਸੇ ਚੀਜ਼ 'ਚ ਵੀ ਆਪਾਂ ਵਰਤ ਸਕਦੇ ਹਾਂ। ਤੇ ਹੋਰ ਤਰ੍ਹਾਂ ਦੀਆਂ ਵੀ ਜਿੰਨੀਆਂ ਇੰਸ਼ੋਰੈਂਸਾਂ ਵਾ, ਚਾਹੇ ਪ੍ਰਾਈਵੇਟ ਇੰਸ਼ੋਰੈਂਸ ਹੈ ਜਾਂ ਕੋਈ ECHS ਹੈ ਜਾਂ ਕੋਈ ਰੇਲਵੇ ਹੈ, ਹਰ ਤਰ੍ਹਾਂ ਦੀ ਇੰਸ਼ੋਰੈਂਸ ਸਾਡੇ ਹਸਪੀਟਲ ਅਵੇਲੇਬਲ ਹੈ।
Okay, thanks sir.
Thank you.
ਜਥੇਬੰਦੀ ਦਾ ਬਾਨੀ, ਜਥੇਬੰਦੀ ਦਾ ਮੁੱਢ ਬੰਨ੍ਹਣ ਵਾਲਾ, ਜਥੇਬੰਦੀ ਨੂੰ ਸ਼ੁਰੂ ਕਰਨ ਵਾਲਾ ਸਾਥੀ ਵੀਰੋ ਵਿੱਚ ਬੈਠਾ ਹੋਵੇ ਤਾਂ ਫਿਰ ਖੁਸ਼ੀ ਹੁੰਦੀ ਹੈ, ਚਾਅ ਚੜ੍ਹਦਾ ਸਾਥੀ ਵੀਰੋ। ਬੜੀ ਔਖੀ ਬਣਦੀ ਹੈ ਜਥੇਬੰਦੀ, ਬੜਾ ਔਖਾ ਬਣਦਾ ਇਕੱਠ। ਸਾਥੀ ਵੀਰੋ, ਫਿਰੋ ਬਾਗ ਦੇ ਵਿੱਚ, ਤੁਸੀਂ ਫਿਰੋ ਬਾਗ ਦੇ ਵਿੱਚ, ਆਨੰਦ ਮਾਣੋ, ਛਾਵੇਂ ਬੈਠੋ, ਫੁੱਲਾਂ ਦੀਆਂ ਸਮੈਲਾਂ ਲਓ, ਫੁੱਲਾਂ ਵੱਲ ਵੇਖੋ। ਲੋਕ ਪਰਸੈਂਟੇਜ ਨਹੀਂ, ਹਜ਼ਾਰਾਂ ਚੋਂ ਕੋਈ ਇੱਕ ਹੁੰਦਾ ਜਿਹੜਾ ਬਾਗ ਦੇ ਵਿੱਚ ਘੁੰਮਦਾ ਫਿਰਦਾ ਤੇ ਯਾਦ ਕਰਦਾ ਬਾਗ ਦੇ ਮਾਲੀ ਨੂੰ।